ਲਓ ਬਾਈ, ਅਸੀਂ ਪਹੁੰਚ ਗਏ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਬਾਈ ਜੀ, ਤੇ ਮਾਲ ਆਪਣੇ ਕੋਲ ਕਾਫੀ ਆ ਗਿਆ ਨਵੇਂ ਸ਼ਹਿਰ 'ਚ ਵੀ ਆਪਣੀ ਡੀਲਰਸ਼ਿਪ ਤੇ। ਤੇ ਆਹ rotavator ਨਵੇਂ ਆ ਗਏ, ਰੈਗੂਲਰ ਮਾਡਲ ਜਿਹੜਾ rotavator ਉਹ ਵੀ ਆ ਗਿਆ ਆਪਣੇ ਕੋਲ। ਤੇ ਇਹ ਬਾਈ ਹੈਗਾ ਕਈ ਵੀਰ ਨਾ 60 ਬਲੇਡਾਂ ਵਾਲਾ, ਉੱਦਾਂ ਆਪਣੇ 8 ਫੁੱਟੇ rotavator 'ਚ 54 ਬਲੇਡ ਆਉਂਦੇ ਆ। ਜਿਹੜਾ ਇਹ rotavator ਆ, ਇਹਦੇ ਵਿੱਚ ਆਪਣੇ 8 ਫੁੱਟੇ ਸ਼ਕਤੀਮਾਨ 'ਚ 60 ਬਲੇਡ ਆਉਂਦੇ ਆ, ਜੇ ਕਿਸੇ ਨੇ 60 ਬਲੇਡਾਂ ਵਾਲਾ rotavator ਲੈਣਾ ਹੋਵੇ ਸ਼ਕਤੀਮਾਨ ਦਾ। ਤੇ ਬਾਈ ਹੋਣੀ ਆਏ ਨੇ ਬਾਈ ਜੀ, ਝਿੰਗੜਾ ਪਿੰਡ ਪੈਂਦਾ ਬਾਈ ਉਹਨਾਂ ਦਾ, ਲਾਲੋ ਮਜਾਰੇ ਦੇ ਕੋਲੇ। ਤੇ 5620 ਟਰੈਕਟਰ ਆ ਬਾਈ ਉਹਨਾਂ ਕੋਲ, ਹਾਲੈਂਡ। ਤੇ rotavator ਜਿਹੜਾ ਬਾਈ ਉਹਨਾਂ ਨੂੰ ਪਵਾਇਆ, ਲੈ ਕੇ ਚੱਲੇ ਅੱਜ ਨਵਾਂ ਬਾਈ ਹੋਣੀ, 9 ਫੁੱਟਾ rotavator ਲੈ ਕੇ ਚੱਲੇ ਆ ਸ਼ਕਤੀਮਾਨ ਦਾ ਜੀ, 10 ਫੁੱਟਾ ਸ਼ਕਤੀਮਾਨ ਦਾ 10 ਫੁੱਟਾ rotavator ਲੈ ਕੇ ਚੱਲੇ ਆ ਬਾਈ ਹੋਣੀ, ਝਿੰਗੜਾ ਤੋਂ ਆਏ ਸੀਗੇ। ਤੇ ਵੈਸੇ ਬਾਈ ਆ ਆਪਣਾ 9 ਫੁੱਟਾ ਪਿਆ, ਜਿਹੜਾ ਆਪਣਾ 9 ਫੁੱਟਾ rotavator ਵੀ 9 ਫੁੱਟ 2 ਇੰਚ ਵਿੱਚ ਵਿੱਚ ਵਰਕਿੰਗ ਆ ਜੀ। ਜਿੱਥੇ ਬਲੇਡ ਚੱਲਦੇ ਆ ਨਾ, ਉਹ ਬਲੇਡ ਚੱਲਣੇ ਵਾਲੀ ਉਹ ਜਗ੍ਹਾ 9 ਫੁੱਟ 2 ਇੰਚ ਆ ਜੀ, ਬਾਕੀ 9 ਫੁੱਟ ਤੋਂ ਉੱਪਰ ਹੁੰਦਾ। ਅੰਦਰ ਅੰਦਰ ਵਰਕਿੰਗ ਇਹ 9 ਫੁੱਟ ਤੋਂ ਉੱਪਰ ਆ ਜਿਹੜੀ ਆਪਣੇ ਸ਼ਕਤੀਮਾਨ ਦਾ rotavator ਹੁੰਦਾ ਜੀ। ਤੇ ਕਿਸੇ ਵੀ ਵੀਰ ਦੀ ਸਬਸਿਡੀ ਨਿਕਲੀ ਆ ਬਾਈ ਜੀ, ਆਪਣੇ ਨਾਲ ਕਰੋ ਵੱਧ ਤੋਂ ਵੱਧ ਸੰਪਰਕ ਜੀ। ਆ ਸੁਪਰ ਸੀਡਰ ਲਓ ਜੀ ਆਪਣੇ ਸ਼ਕਤੀਮਾਨ ਦੇ 8 ਫੁੱਟ, ਬਹੁਤ ਵਧੀਆ ਤੇ ਘੈਂਟ ਕੁਆਲਿਟੀ ਦੇ ਸੁਪਰ ਸੀਡਰ ਹੁੰਦੇ ਆ ਜੀ ਆਪਣੇ ਕੋਲ। ਤੇ ਸ਼ਕਤੀਮਾਨ ਦਾ ਟੋਟਲੀ ਉਹ ਸਮਾਨ, ਚਾਹੇ ਉਹ ਬੇਲਰ ਆ, ਗੱਠਾਂ ਬੰਨ੍ਹਣੇ ਵਾਲਾ ਰੈਕ, ਬੇਲਰ ਰੈਕ ਜੋ ਵੀ ਆ, ਤੇ rotavator ਹੈ, ਸੁਪਰ ਸੀਡਰ, ਇਹ ਸਾਰੇ ਵਧੀਆ ਕੁਆਲਿਟੀ ਦੀ ਚੀਜ਼ ਹੁੰਦੀ ਆ ਸ਼ਕਤੀਮਾਨ ਦੀ ਜੀ। ਤੇ ਆਹ 10 ਫੁੱਟਾ rotavator ਦਿੱਤਾ ਬਾਈ ਉਹਨਾਂ ਨੂੰ ਝਿੰਗੜਾ ਪਿੰਡ 'ਚ ਜੀ। ਚੱਕੋ ਜੀ ਲਿਫਟ। ਬਾਕੀ ਹੁਣ ਤੁਹਾਨੂੰ ਇਹ 5620 ਨਾਲ 10 ਫੁੱਟਾ ਚੱਲਦਾ ਵੀ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਅੱਜ ਕਿਉਂਕਿ ਬਾਈ ਉਹਨਾਂ ਨੇ ਜਾ ਕੇ ਖੜਾ ਦੇਣਾ, ਕੱਲ੍ਹ ਨੂੰ ਤੁਹਾਨੂੰ ਆਪਾਂ ਜੇ ਬਾਈ ਉਹਨਾਂ ਦੇ ਪਿੰਡ ਗਏ ਗੇੜੇ ਸੈੱਟ ਕਰਨ ਜਾਣਾ ਇਹਨਾਂ ਦਾ, ਤੁਹਾਨੂੰ 10 ਫੁੱਟ 5620 ਦੇ ਨਾਲ, ਹਾਲੈਂਡ 5620 ਆ ਜੀ। ਤੇ ਮਾਡਲ ਤੁਹਾਨੂੰ ਦੱਸ ਦਾਂਗੇ ਬਾਈ ਤੋਂ ਪੁੱਛ ਕੇ ਕਿੰਨਾ, 5620 ਹਾਲੈਂਡ ਆ ਤੇ rotavator 10 ਫੁੱਟਾ। ਤੇ ਕੱਲ੍ਹ ਨੂੰ ਚਲਾਉਣ ਜਾਣਾ ਤੇ ਇਹਦੇ ਵਿੱਚ ਕਿਹੜੀ ਗਰਾਰੀ ਪਊਗੀ, ਉਹ ਵੀ ਬਾਈ ਆਪਾਂ ਤੁਹਾਨੂੰ ਦੱਸਾਂਗੇ, ਸਾਰੀ ਜਾਣਕਾਰੀ ਅਗਲੀ ਵੀਡੀਓ 'ਚ ਦੱਸਾਂਗੇ, ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਜਦੋਂ ਇਹਨੂੰ ਆਪਾਂ ਚਲਾਉਣ ਜਾਵਾਂਗੇ ਬਾਈ। ਬਾਕੀ ਹੁਣ ਇਹਦੇ ਸਪਰਿੰਗ ਸਪਰੁੰਗ ਕਰਦੇ ਲੋਡ, ਇਹਨੂੰ ਸੈਟਿੰਗ ਕਰ ਦਈਏ ਜੀ। ਲਓ ਬਾਈ ਜੀ, ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੋਂ ਅੱਜ ਦਿੱਤਾ ਆਪਾਂ rotavator ਇੱਕ ਹੋਰ 9 ਫੁੱਟਾ, ਤੇ ਕੱਲ੍ਹ ਦਿੱਤਾ ਸੀਗਾ ਜੀ 10 ਫੁੱਟਾ ਹਾਲੈਂਡ ਨੂੰ। ਅੱਜ 963 ਟਰੈਕਟਰ ਆ, ਉਹਨੂੰ ਦਿੱਤਾ 9 ਫੁੱਟਾ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੋਂ। ਤੇ ਬਾਕੀ ਹੁਣ ਇਹਨੂੰ ਚੈੱਕ ਕਰਦੇ ਆ, ਵੇਂਹਦੇ ਆ ਵੀ ਇਹਦੇ ਚੱਕਰ ਕਿੱਦਾਂ ਦੇ ਆ, ਕਿੰਨਾ ਮਾਡਲ ਆ 963 ਉਹ ਵੀ ਦੱਸਾਂਗੇ, ਤੇ rotavator ਦੇ ਵਿੱਚ ਕਿਹੜੀ ਗਰਾਰੀ ਪਾਈ ਆ, ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਬਾਈ ਜੀ। ਤੇ ਇਹ rotavator ਜਿਹੜਾ ਜਾਣਾ ਬਾਈ ਭਾਟਾ ਕਲਾਂ ਜਾਣਾ, ਭਾਟਾ ਕਲਾਂ ਪਿੰਡ ਪੈਂਦਾ ਰਾਹੋਂ ਦੇ ਕੋਲ, ਨਵੇਂ ਸ਼ਹਿਰ ਜ਼ਿਲ੍ਹੇ 'ਚ, ਉੱਥੇ ਜਾਣਾ ਜੀ।
ਤੇ ਆ ਪਏ ਆ ਆਪਣੇ ਕੋਲ ਖੇਤ ਵਿਹਲੇ ਪਏ ਨੇ ਇੱਧਰ, ਜੀਰੀ ਲਾਉਣੇ ਵਾਲੇ ਤਿਆਰ ਕਰੇ ਹੋਏ। ਇਹਦੇ 'ਚ ਥੋੜਾ ਜਿਹਾ ਚਲਾ ਕੇ ਦੇਖਾਂਗੇ ਵੀ ਕੀ ਕਹਿੰਦਾ ਟਰੈਕਟਰ। ਆਪਣੀ ਡੀਲਰਸ਼ਿਪ ਦੇ ਨਾਲੇ ਪਏ ਨੇ। ਚਲੋ ਮੈਂ ਕਿਹਾ ਚਲੋ 963 ਆ ਜੀ, 9 ਫੁੱਟਾ rotavator ਆ। ਇਹ ਜਿਹੜਾ ਆਪਣਾ rotavator ਆ ਜੀ, ਇਹ 9 ਫੁੱਟ 2 ਇੰਚ ਇਹਦੀ ਕੱਲੀ ਵਰਕਿੰਗ ਆ। 9 ਫੁੱਟ 2 ਇੰਚ ਇਹ ਵਿੱਚ ਵਿੱਚ ਆ, ਬਾਹਰ ਤਾਂ ਇਹ ਬਹੁਤ ਜ਼ਿਆਦਾ ਵਾ, ਯਾਨੀ 10 ਫੁੱਟ ਦੇ ਕਰੀਬ ਦੇ ਵਿੱਚ ਇਹ ਕੰਮ ਦਿੰਦਾ। ਜਿਵੇਂ ਆਮ 10 ਫੁੱਟਾ rotavator, ਉਦਾਂ ਸਾਡੇ ਵਾਲਾ 9 ਫੁੱਟ, 9 ਫੁੱਟਾ ਕੰਮ ਦਿੰਦਾ ਜੀ। ਬਾਕੀ ਹੁਣ ਦੇਖਦੇ ਆ ਵੀ ਕੀ ਕਹਿੰਦਾ ਟਰੈਕਟਰ। ਇੱਧਰ ਆਇਓ ਜੀ। ਬਾਈ ਕਹਿੰਦਾ ਪਰਲੀ ਚਲਾਉਣਾ, ਥੋੜੀ ਜਿਹੀ ਹਾਰਡ ਆ ਜ਼ਮੀਨ ਬਹੁਤ। ਆ ਦੇਖੋ ਜੀ, ਇਹ ਤੇ ਤਵੀ ਵੀ ਨਹੀਂ ਲੱਗੀ ਹੋਈ ਜਮਾਂ ਹੀ। ਤੁਹਾਨੂੰ ਦੱਸਾਂਗੇ ਵੀ ਕਿੰਨੇ ਚੱਕਰਾਂ ਤੇ ਛੱਡਿਆ ਤੇ ਕਿੰਨੇ ਕੁ ਚੱਕਰ ਇਹ ਤੋੜਦਾ। ਚਲੋ ਜੀ, ਲੋ ਚ ਲਾ ਲਓ ਜੀ ਟਰੈਕਟਰ। ਮੀਡੀਅਮ ਲਾਉਂਗੇ ਜੀ? ਪਹਿਲਾ ਕਿ ਦੂਜਾ ਜੀ? ਮੀਡੀਅਮ ਤੇਜ਼ ਨਹੀਂ ਤੁਰੂਗਾ ਜੀ। 1500 ਤੇ ਕਰਿਓ ਜੀ ਚੱਕਰ, 1500 ਤੇ ਕਰ ਦਿਓ। ਇੱਕ ਮਿੰਟ ਰੋਕਿਓ ਮਾੜਾ ਜਿਹਾ ਜੀ। ਲਓ ਜੀ, 1500 ਤੇ ਕਰਤਾ ਜੀ। ਆ ਲੀਵਰ ਦੋਏ ਥੱਲੇ ਕਰ ਦਿਓ। ਹਾਂ ਜੀ, ਦੋਏ ਲੀਵਰ ਥੱਲੇ ਕਰ ਦਿਓ। ਹੁਣ ਛੱਡੋ ਜੀ। ਲਓ ਜੀ, ਦੋਏ ਲੀਵਰ ਥੱਲੇ ਨੇ ਜੀ।
ਆ ਤੋੜਦਾ ਆ।
ਦੋਏ ਲੀਵਰ ਥੱਲੇ ਆ ਜੀ। ਮੀਡੀਅਮ ਚ ਆ ਜੀ, ਤਕਰੀਬਨ ਉੱਥੇ ਹੀ ਚੱਲੀ ਜਾਂਦਾ ਜੀ। 10, 15, 10, 20 ਕੁ ਚੱਕਰ ਤੋੜੇ ਹੋਏ ਆ ਬਸ। ਹਜੇ ਬਲੇਡ ਵੀ ਨਵੇਂ ਨੇ ਜੀ, ਨਾਲੇ ਚੱਲਦਾ ਮੀਡੀਅਮ ਚ ਆ ਜੀ, ਮੀਡੀਅਮ ਚ ਆ, ਦੂਏ ਮੀਡੀਅਮ ਚ ਆ ਜੀ। ਤੀਏ ਚ ਪਾ ਦਿਓ ਲੋ ਚ ਜੀ, ਚਾਹੇ ਦੂਏ ਚ ਪਾ ਦਿਓ। ਚੌਥੇ ਲੋ ਚ ਪਾਓ ਜੀ। ਲਓ ਜੀ, ਚੌਥੇ ਲੋ ਚ ਚੱਲ ਰਿਹਾ ਜੀ। 1500 ਤੇ ਛੱਡਿਆ ਤੇ 1500 ਤੇ ਹੀ ਚੱਲੀ ਜਾਂਦਾ ਜੀ। ਤੇ ਲੀਵਰ ਬਾਈ ਦੋਏ ਥੱਲੇ ਆ। ਬਿਲਕੁਲ ਆਰਾਮ ਨਾਲ ਚੱਲਦਾ। ਦੇਖੋ ਜੀ, ਸਾਰਾ rotavator ਥੱਲੇ ਲੱਗਿਆ ਪਿਆ।
ਚੱਲਦਾ ਜੀ ਪੂਰਾ ਵਧੀਆ। ਟਰੈਕਟਰ ਨੂੰ ਬਾਈ ਜੀ ਜਮਾ ਹੀ ਨਹੀਂ ਪਤਾ ਹੈ। 963 ਟਰੈਕਟਰ ਆ ਜੀ, 9 ਫੁੱਟਾ rotavator ਆ ਤੇ ਪੂਰਾ ਵਧੀਆ ਬਣਾ ਰਹੀ ਆ। ਮੈਂ ਆ ਦੇਖੋ, ਲੋ ਚ ਚੱਲ ਰਿਹਾ, ਚੌਥੇ ਲੋ ਚ ਜੀ। 1500 ਤੇ ਛੱਡਿਆ ਤੇ 1500 ਤੇ ਹੀ ਚੱਲੀ ਜਾਂਦਾ ਦੇਖੋ। ਤੇ ਦੋਏ ਲੀਵਰ ਥੱਲੇ ਨੇ ਜੀ, ਦੋਏ ਲੀਵਰ ਥੱਲੇ ਆ ਜੀ, 963 ਆ ਜੀ। ਤੇ ਇਹਦੇ ਵਿੱਚ ਜਿਹੜੀ ਗਰਾਰੀ ਆ 16-19 ਦੀ ਚੱਲ ਰਹੀ ਆ rotavator 'ਚ। ਬਾਕੀ ਟਰੈਕਟਰ ਕਿੰਨਾ ਮਾਡਲ ਆ ਉਹ ਵੀ ਆਪਾਂ ਹੁਣ ਤੁਹਾਨੂੰ ਦੱਸਾਂਗੇ ਜੀ। ਤਵੀਆਂ ਆਪਾਂ ਲਾਈਆਂ ਨਹੀਂ ਹੈਗੀਆਂ ਜੀ ਤਵੀਆਂ, ਕਿਉਂਕਿ ਇਹਦੇ ਨਾਲ ਸੁਪਰ ਸੀਡਰ ਦੀਆਂ ਤਵੀਆਂ। ਦੇਖੋ ਜੀ, ਚੌਥੇ ਲੋ 'ਚ ਛੱਡਿਆ ਹੋਇਆ ਸੀ ਬਾਈ ਨੇ, ਚੌਥੇ ਲੋ 'ਚ ਆ ਰਿਹਾ ਜੀ, ਤੀਏ ਲੋ 'ਚ। ਪਹਿਲਾਂ ਚੌਥੇ ਛੱਡਿਆ ਸੀ, ਪਰ ਕਿਸੇ ਵੀ ਗੇਅਰ ਦੇ ਵਿੱਚ ਕੋਈ ਪਰਵਾਹ ਨਹੀਂ ਟਰੈਕਟਰ ਨੂੰ। 963 ਨੂੰ, ਸਵਰਾਜ ਨੂੰ 9 ਫੁੱਟਾ rotavator ਆ, ਪੂਰਾ ਦੱਬ ਕੇ ਲੱਗਿਆ ਹੋਇਆ। ਦੇਖੋ ਮਿੱਟੀ ਵਿੱਚ ਪੂਰੀ ਘੁਮਾਉਂਦਾ ਜੀ। ਆ ਬਾਈ ਜੀ, ਸ਼ਕਤੀਮਾਨ ਵਾਲੀ ਡੀਲਰਸ਼ਿਪ ਤੇ ਮਾਛੀਵਾੜੇ ਸਾਹਿਬ ਵਾਲੀ ਦੇ ਇੱਕ ਹੋਰ ਨਵਾਂ ਪ੍ਰੋਜੈਕਟ ਆ ਗਿਆ ਬਾਈ, ਇਹ ਡੈਮੋ ਤੇ ਚਲਾਉਣਾ। ਇਹ ਹੈਗਾ ਰੂੜੀ ਵਾਲੀ ਖਾਦ ਖਿਲਾਰਨੇ ਵਾਲਾ ਤੇ ਇਹ ਇਸ ਟਾਈਮ ਜਾਣਾ ਸਾਹਨੇਵਾਲ ਕੰਨੀ ਡੈਮੋ ਤੇ। ਆਪਣੇ ਮਾਛੀਵਾੜਾ ਸਾਹਿਬ ਵਾਲੀ ਡੀਲਰਸ਼ਿਪ ਤੇ ਆਇਆ ਬਾਈ ਜੀ ਇਹ। ਚਲੋ ਕੋਈ ਗੱਲ ਨਹੀਂ,
ਚੱਲ ਇੱਥੇ ਜਾਣ ਦੇ।
ਜਾਣ ਦੇ, ਜਾਣ ਦੇ। ਤੇ ਟਰੈਕਟਰ ਦੀ ਪੀਟੀਓ ਨਾਲੇ ਚੱਲਦਾ, ਉਹ ਮੂਹਰੇ ਸ਼ਾਫਟ ਆ ਜੀ, ਉਹ ਦੇਖੋ ਲੱਗੀ ਹੋਈ।
ਹੁਣ ਪਤਾ ਲੱਗਿਆ।
ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਜਾਣ ਦੇ।
ਚੱਲ ਕੋਈ ਨਹੀਂ, ਲਾਈਟ ਹੀ ਗਈ ਆ, ਉਹ ਤਾਂ ਸਿੱਧੀ ਹੋ ਕੇ ਲੱਗ ਜੂ। ਤੇ ਪਿੱਛੇ ਬਾਈ ਜੀ ਪਟੇ ਜੇ ਲੱਗੇ ਹੋਏ ਨੇ, ਤੁਹਾਨੂੰ ਦਿਖਾਉਂਦੇ ਆ ਕਿਵੇਂ ਕਿਵੇਂ ਇਹ ਰਿਓ ਸਿੱਟਦੀ ਆ।
ਕੀ ਆ ਗਿਆ? ਹੌਲੀ ਮਾੜੀ ਜੀ। ਓਏ ਰੁਕ ਜਾ ਭਈਆ ਜੀ।
ਵੀ ਇਹਦੇ ਪਿੱਛੇ ਆਹ ਲੱਗੇ ਹੋਏ ਆ ਜੁਗਾੜ ਜੇ ਤੇ ਅੰਦਰੋਂ ਬੈਲਟ ਆਉਂਦੀ ਐ, ਇਹਦੇ ਉੱਪਰ ਰਿਓ ਪੈਂਦਾ ਤੇ ਪਰਿਓਂ ਬੈਲਟ ਆਉਂਦੀ ਆ ਤੇ ਆਹ ਜੁਗਾੜ ਜੇ ਖੜਾਰਦੇ ਨੇ ਬਾਈ, ਪੀਟੀਓ ਨਾਲ ਘੁੰਮਦੇ ਨੇ ਜੀ ਫਰਜ ਤੇ ਕਾਫੀ ਸਪੀਡ ਨਾਲ ਚੱਲਦੇ ਹੋਣਗੇ ਜੀ। ਆਹ ਦੇਖੋ, ਇੱਕ ਆਹ ਪੰਜੇ ਆ ਦੇਖੋ, ਕਾਫੀ ਸਪੀਡ ਨਾਲ ਇਹ ਚੱਲਦੇ ਹੋਣਗੇ, ਤਾਂ ਕਿਤੇ ਰੂੜੀ ਦੂਰ ਦੂਰ ਖੜਾਰਦੀ ਹੋਣੀ ਆ। ਗੋਹਾ ਜਿਹੜਾ ਆਪਾਂ ਖਾਦ ਡੰਗਰ ਵਾਲੀ ਪਾਉਂਦੇ ਆ। ਆਹ ਸੰਗਲ ਚੱਲਦੇ ਨੇ ਇਹਦੇ ਉੱਤੇ। ਆਹ ਦੇਖੋ, ਹਾਂਜੀ ਹਾਂ ਵੀਰੇ, ਚੱਲੀ ਹੋਈ ਆ। ਇਹ ਹੈਗਾ ਜੀ ਡੈਮੋ ਪੀਸ ਆਇਆ ਆਪਣੇ ਕੋਲ ਨਵਾਂ। ਇਹ ਹਜੇ ਲਾਂਚ ਨਹੀਂ ਹੋਈ ਮਸ਼ੀਨ, ਨਿਊ ਮਸ਼ੀਨ ਆ, ਹਜੇ ਲਾਂਚ ਨਹੀਂ ਹੋਈ ਹੈਗੀ ਬਾਈ, ਹਜੇ ਇਹ ਡੈਮੋ ਤੇ ਹੀ ਚੱਲਦੀ ਆ। ਤੇ ਮੂਹਰੇ ਬਾਈ ਚੱਲਦੀ ਆ ਇਹ, ਆ ਦੇਖੋ, ਆ ਸ਼ਾਫਟ ਪੈਂਦੀ ਆ, ਟਰੈਕਟਰ ਪੀਟੀਓ ਨਾਲ ਚੱਲਦੀ ਆ। ਤੁਹਾਨੂੰ ਬਾਈ ਇਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸੇ YouTube channel ਦੇ ਉੱਤੇ ਬਾਈ ਆਪਾਂ ਚੱਲਦੀ ਵੀ ਦਿਖਾਵਾਂਗੇ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਚੈਨਲ ਨੂੰ ਬਾਈ ਜੀ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ, ਨਵੀਂ ਤੋਂ ਨਵੀਂ ਮਸ਼ੀਨ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਇਸ ਚੈਨਲ ਤੇ ਜੀ। ਤੇ ਹੁਣ ਬਾਈ ਇਹ ਬਾਈ ਹੁਣੀ ਲੈ ਕੇ ਚੱਲੇ ਨੇ ਜੀ, ਤੁਹਾਨੂੰ ਦਿਖਾਵਾਂਗੇ ਜੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਚੱਲਦਾ ਵੀ ਕਿਵੇਂ ਇਹ ਚੱਲਦਾ ਵਾ।